ਨਹੀਂ ਕਰਨੀ ਬੋਏ।
ਓਏ ਖੜਤਾ ਜਾ।
ਇਹ ਨਹੀਂ ਵੀ ਹੁਣ ਚੱਕ ਲੈਣੀ ਐ, ਸੈੱਟ ਕਰ ਲੈਣੀ ਉਹਨੇ ਆਪੇ।
ਰਾਮ ਜਾ। ਲੱਗੀ ਲੱਗ ਗਈ ਕਿ
ਹਾਂ, ਉਹਨੇ ਚੱਕ ਕੇ ਆਪੀ ਸੈੱਟ ਬਹਿ ਜਾਣਾ ਇਹਦੀ ਖੁੱਲਾ ਵਸਾਇਆ ਤਾਂ ਫੇਰ ਹੀ ਆ।
ਲਓ ਜੀ, ਕੱਲ ਨੂੰ ਤੂੜੀ ਲੈਣ ਜਾਵਾਂਗੇ। ਅੱਜ ਸੰਦ ਸੇੜੇ ਇਕੱਠੇ ਕਰ ਰਹੇ ਆ। ਇਹ ਬੰਦੇ ਬੁਲਾਏ ਨੇ ਬਹੁਤ ਦੂਰੋਂ, ਦੁਬਈ ਤੋਂ ਆਏ ਨੇ ਇਹ।
ਭਾਈ ਡਰਾਈਵਰ ਤੱਕ ਇੱਧਰ ਨੂੰ। ਬਸ ਬਸ ਬਾਲੀ ਨਹੀਂ ਘੱਟ ਕਰ।
ਬਸ ਬਾਲੀ ਨਹੀਂ, ਹਲਕਾ ਜਿਹਾ ਤੱਕ ਜਿਹਾ ਫੇਰ ਹੀ ਜਾਊ।
ਪਰੇ ਕਰ ਮਾੜੀ ਜਿਹੀ, ਇੱਧਰੋਂ ਕਰਾ ਦੇ ਬਸ। ਹਾਂ ਬਾਈ ਕਰ।
ਬਸ।
ਚੱਕ ਚੱਕ ਚੱਕ,
ਮੁੱਕ ਗਈ।
ਬਸ ਆ ਫੜ, ਆ ਫੜੀ ਫੜੀ ਫੜੀ, ਆ ਫੜ, ਆ ਫੜ, ਆ ਫੜ।
ਘੱਟ ਕੱਢ, ਛੇਤੀ ਕੱਢ ਦੇ ਹੱਟ। ਥੱਲੇ ਚੱਕ ਦੇ ਉਹਨੂੰ, ਹਲਕੇ ਕਰ। ਉਰੇ ਲੱਗੀ ਆ, ਹੱਕ ਲੱਗੀ ਆ।
ਇੱਧਰ ਲੱਗੀ ਆ ਗਿਆ।
ਦੇਖ ਕੇ ਉਂਗਲ ਚ ਨਾ ਫਸਾ ਲਈ ਨਾਲੇ।
ਉਂਗਲ ਚ ਵੱਜ ਜਾਂਦੀ ਆ ਇਹ।
ਛੇਤੀ ਕਰ ਛੇਤੀ, ਏਦਾਂ ਜ਼ੋਰ ਨਹੀਂ ਆਉਣਾ ਉੱਥੇ।
ਅੱਛਾ।
ਗੁੱਲਾ ਕਿੱਥੇ?
ਲਾ ਪਿਆ।
ਹੁੱਕ ਵਾਲੀ ਨਹੀਂ ਮਿਲਿਆ ਯਾਰ। ਚੱਲ
ਪੈ ਜੂਗੀ ਅੱਜ। ਜਦ ਕਿ ਉਹ ਚੱਲ ਸੇਵਕਾ। ਸੇਵਕਾ ਕੰਮ ਲੈਣਾ ਹੀ ਆ ਉਹਦੇ ਤਾਂ। ਲੈ ਆ ਦੇ ਆ ਭਲਵਾਨ ਲੱਤ ਨਾਲ ਹੀ ਲਾਉਣ ਲੱਗਿਆ। ਲੈ ਲੈ, ਹੁੱਕ ਵੱਡੀ ਆ।
ਆ ਗਏ ਜੀ। ਕਹਿੰਦੇ ਲਾਈਟ LED ਲਵਾਈ ਆ, LED ਲਵਾਈ ਆ ਜੀ।
ਉਹ ਲੈਟ ਵਾਲੀ ਵੱਡੀ ਆ ਵੱਡੀ। ਓ ਲੈਟ ਵੱਡੀ ਵਾਲੀ ਆਉਡੀ ਮੈਂ ਦੇਖ ਲਿਆ।
ਗੱਡੀ ਆ ਅੱਖਾਂ 'ਚ ਪੈਂਦੀ ਆ ਮੂਹਰੇ।
ਵਾਲੀ ਅੱਖਾਂ 'ਚ ਪੈਂਦੀ ਆ।
ਓਏ ਬੈੱਡ ਬੈੱਡ,
ਉਹ LED ਲਵਾਈ ਆ ਬਾਈ। ਉਹ ਮੂਹਰੇ ਡਿੱਪਰ ਮਾਰਦੇ ਸੀਗੇ, ਉਹ ਕਹਿੰਦੇ ਵੀ ਲਾਈਟ ਘੱਟ ਕਰੋ।
ਹਾਂ।
ਓਏ ਬੈੱਡ ਬੈੱਡ ਬੈੱਡ
ਹੈ ਬੈੱਡ ਲਵਾਉਣੇ ਜਾ ਕੇ।
ਲੈ
ਨੈਟ
ਲਿਆ ਓਏ,
ਬਾਲਾ ਭਾਰਾ ਜਗਾੜਾ। ਓਏ ਥੱਲੇ ਕਾਲੀ ਟਾਇਰ। ਜਾ ਬਾਤਾਂ ਫਿਰ ਚਲੀਏ।
ਜਾਓ
ਰਸੀਆਂ
ਆਉਨੇ ਆ ਇਹ ਗੋਲ ਗੱਪੇ ਖਾਈਏ।
ਲੈ ਫੜ।
ਰਸੀਆਂ।
ਹੈਂ?
ਵਿੱਚ ਹੀ ਆ ਰੱਸੀ, ਰੱਸਾ ਵਿੱਚ ਹੀ ਆ।
ਉਹ
ਘਰੇ ਹੀ ਆਉਣੇ ਆ, ਹਲਕਿਆ ਹੋਇਆ ਸਾਲਾ ਗੋਲ ਗੱਪਿਆਂ ਵਿੱਚ ਮਾਰੇ ਨਾਲ ਫੜ ਓਏ।
ਗੋਲ ਗੱਪੇ ਵਿੱਚ ਆ ਦੇ ਲੈ ਬਾਈ, ਗੋਲ ਗੱਪੇ ਕਹਿਣ ਨੂੰ ਮਰ ਗਿਆ ਉਹਦੇ ਪਿੱਛੇ ਗਿਆਨੀ ਆ ਉਹਦੇ।
ਉਹ ਰੱਸਾ ਕਹਿੰਦਾ ਮੈਂ।
ਵਿੱਚ ਹੀ ਆ ਯਾਰ, ਰੌਲਾ ਜਿਹਾ ਪਾਈ ਜਾਂਦੇ ਆ। ਜਾਂ ਭੱਜੋ।
ਇਹ ਤੇ ਬੈੱਡ ਨਹੀਂ ਲੱਗਿਆ, ਵਾਸਤਾ ਨਹੀਂ। ਸਵੇਰੇ ਦੇਖਾਂਗੇ ਹੁਣ ਕਿਵੇਂ ਤੂੜੀ ਲੈ ਕੇ ਆਉਣੇ ਆ। ਭੈਣ ਦੇ ਨੇ ਮੈਨੂੰ ਲੱਗਦਾ ਇਹ ਹਿਸਾਬ ਨਾਲ ਚਾਰ ਗੇੜੇ ਲੱਗਣਗੇ ਆਪਣੇ।
ਉਹੀ ਤਾਂ ਗੱਲ ਆ, ਮੈਨੂੰ ਤਾਂ ਭਰਤਾਂ ਦੇ ਲੱਗੀ ਜਾਂਦੇ।
ਹੈਂ ਓਏ,
ਇੰਨੀ ਮਾੜੀ ਆ ਟਰਾਲੀ ਭਰਤਾਂ ਨਹੀਂ ਥੋੜੀ ਲੱਦੋਗੇ ਕਿਵੇਂ ਮੈਂ ਸਮਝੋ ਬਾਹਰ ਕੰਮ ਹੈ।
ਮੈਨੂੰ ਨਹੀਂ ਪਤਾ ਕੀ ਕਰਨਗੇ ਇਹ।
ਇੱਕ ਤਾਂ ਦੀ ਲੈਟ ਬਹੁਤ ਵੱਡੀ ਆ ਟਰਾਲੀ ਦੀ, ਮੂਹਰੇ ਨੀਂਦਾ ਕੰਮ ਨਹੀਂ।
ਹਾਂ,
ਉਹ ਕੀ ਲਮਕਦਾ ਥੱਲੇ ਓਏ ਟਰਾਲੀ ਦੇ ਉਹਦੇ? ਕੀ ਲਿਖਿਆ ਵਾ ਦੇਖੀ?
ਗੋਤ ਲਿਖਿਆ ਹੋਇਆ।
ਗੋਤ ਭੈਣ ਐ ਲਿਖਿਆ ਜਾਂ ਉਹ ਰੀਝ ਨਾਲ ਤਿਆਰ ਕਰਾਈ ਹੁੰਦੀ ਆ। ਬਾਪ ਦੇ ਟਾਈਮ 'ਚ ਬਾਈ ਤੱਕ ਪੂਰੀ ਪਾਈ ਹੋਣੀ ਆ ਜੇ ਮਰਜ਼ੀ ਆ ਟਰੈਕਟਰ ਟਰਾਲੀ ਨੇ। ਆ ਤੇਰਾ ਆਪ ਦੇ ਟਾਈਮ 'ਚ ਰਾਜਾ ਸੀ ਟਰੈਕਟਰ ਦਾ। ਸਮਝ ਗਿਆ ਕਹਿੰਦਾ ਗੋਤ ਨੂੰ ਨਹੀਂ ਛੇੜਨਾ। ਆ ਗਏ ਬਾਈ ਬੰਦੇ ਲੇਬਰ
ਦਿਹਾੜੀ ਵਾਲੇ।
ਦਿਹਾੜੀ ਵਾਲੇ ਆ ਵੀ ਲੇਬਰ। ਦੂਆ ਕਿੱਥੇ ਆ ਡਰਾਈਵਰ ਸਾਹਿਬ? ਆ ਗਏ ਜੀ।
ਉਹ ਲਿਆ ਉਹਨੂੰ ਕਿ ਉਹ ਜਿਮ ਜਾਣਾ ਉਹਨੂੰ। ਲਿਆ ਬਸ।
ਯਾਰ ਲੈ ਚਾਬੀ ਆਪਾਂ ਨੇ।
ਲਓ ਜੀ। ਰੱਖ ਲਾ ਇੱਧਰ, ਦੋ ਤਾਂ ਆਪਦੀਆਂ ਰੱਖੀਆਂ ਆਪਾਂ।
ਲੇਬਰ ਤਿਆਰ ਆ, ਟਰੈਕਟਰ ਵੀ ਤਿਆਰ ਆ। ਇੱਕ ਹੋਰ ਉੱਥੇ ਬੈਠਾ।
ਐ ਨਹੀਂ ਯਾਰ, ਤੁਸੀਂ ਮੈਤਰੀਆਂ ਕਾਹਦੇ ਬੰਦੇ ਆ ਯਾਰ।
ਤਾਰ ਦੇਖੀ, ਤਾਰ ਤਾਂ ਜੁੜਦੀ ਉੱਥੋਂ।
ਠੇਕੇਦਾਰ
ਆਹ ਬਹੁਤ ਜੁੜਿਆ ਹੋਇਆ ਜੁੜਿਆ ਹੋਇਆ।
ਨਹੀਂ, ਤਾਰ ਦੇ ਦੇਣਾ ਉਹਦੀ ਜਿਹੜੀ ਪਾਈ ਹੋਈ ਤਾਰ ਸਾਰੀ।
ਯਾਰ ਤੂੰ ਇੰਜਨ ਨਾ ਖੋਲ ਦਿਓ।
ਇਹਨਾਂ ਨੂੰ
ਮੈਂ ਰੇਸ ਦੇਦਾ ਇੱਧਰ ਓਏ।
ਆ ਜਾਣਾ ਰਹਿਣ।
ਕਹਿੰਦਾ ਇੰਜਣ ਨਾ ਖੋਲ ਦਿਓ।
ਆਹੋ, ਇਹੀ ਲੱਗ ਜਵੇ ਆਹ ਗਲਾਸ ਯਾਰ ਤੇ ਇਹਦੇ ਨਾਲ ਇਹੀ ਲੱਗਣੀ। ਇਹਦੇ ਇਹੀ ਆ।
ਇਹਨਾਂ ਨੇ ਢੋਣੀ ਆ ਤੂੜੀ, ਕਿਤੇ ਇਹਨੂੰ ਨਾ ਲਿਆਉਣਾ ਪਵੇ ਚੱਕ ਕੇ।
ਕਹਿੰਦੇ ਅਜੇ ਖਾਦਾ ਵਾ, ਕਹਿੰਦੇ ਅਜੇ ਰੈਡੀ ਹੋ ਰਿਹਾ ਸਰੀਰ, ਕਹਿੰਦੇ ਭਖ ਰਹੀ ਆ ਪੱਠੀ, ਜੇ ਭਖ ਗਿਆ ਫੇਰ ਦੇ
8 ਹੋ ਹੇ ਨਾਟ ਗਿਆ, ਨਾਟ ਗਿਆ ਨਾ।
ਇਹਦਾ ਲੱਤਾਂ ਭਾਰ ਨਹੀਂ ਚੱਲਦੀਆਂ। ਵਾਹ ਐ ਕੀੜੇ ਲੜ ਗਏ।
ਚਲੋ ਚਲੋ ਚੜੋ ਫਟਾਫਟ ਲੇਬਰ। ਚਲੋ ਵੀ ਤੇਰਾ ਪਰਨਾ ਕਿੱਥੇ ਕਾਕਾ?
ਹਾਂ ਦੇ
ਉੱਥੇ ਤੇ ਤੇਰੀ। ਚਲੋ
ਕਿੱਥੇ ਰੱਖਣਾ?
ਇੱਥੇ ਰੱਖ ਲਾ, ਪੱਲੀ 'ਚ ਰੱਖ ਲਾ, ਪੱਲੀ ਲਪੇਟ ਕੇ।
ਇੱਥੇ ਰੱਖ ਯਾਰ, ਲੈ ਫੜ ਆਪਦੇ ਕੋਲ ਰੱਖ ਲੈ ਇੱਧਰ ਆ ਪਾਣੀ ਵੀ। ਇੱਥੇ ਬਹਿ ਜਾਈਏ।
ਹੋਰ ਸੋਫਾ ਲਾ ਦਾਂ ਤੈਨੂੰ, ਆਈ ਬਹਿਣਾ ਪੈਣਾ। ਉਹ ਤੇਰੀ ਭੈਣ ਆ ਚੱਕਤੀ ਸੀ ਸਾਲਿਆ।
ਮੈਂ ਆਏ ਖੜੀ ਉੱਥੇ ਪਤਾ ਲੱਗਣਾ। ਹਾਂ ਭੈਣ ਦੇ ਆਈ ਯਾਰ, ਦੇਖ ਲੈ ਕਾਕਾ।
ਤੇ ਉਹ ਬਣਾਉਣੀ ਆ ਓਏ, ਓਏ
ਰੀਲ ਬਣਾਉਣੀ ਆ ਤੇ ਵਿਆਹ ਚ ਮੈਂ
ਉਹ ਫੜਾ ਉਧਰ ਮਗਰ।
ਤੇਰੇ ਪਤਾ ਲੱਗਣਾ।
ਨਾਟ ਗਿਆ ਦਾ।
Feeling good.
ਲੈ ਕੇ ਆਇਆ ਸੀਗਾ ਮੈਂ ਲਾ ਦੂੰ।
ਤੂੜੀ ਲੈਣ ਚੱਲੇ ਆ।
ਨਹੀਂ ਵੀਰੇ ਨੂੰ
ਹੌਲੀ ਚੱਲੀ ਉਹ ਡਰਾਈਵਰਾ, ਝਟਕਾ ਨਾ ਲਵਾ ਦੀ।
ਹੁਣ ਤਾਂ ਲਾ ਦੇਣਾ, ਤੈਨੂੰ ਪਤਾ ਲੈਣਾ ਇੱਕ ਛੁੱਟੀ ਹੁੰਦੀ ਆ ਹੁਣ। ਹਾਂ, ਮੈਂ ਉਹਨਾਂ ਨੂੰ ਕਹਿਣਾ ਲਾ ਦੇਣਾ ਸੀਗਾ, ਉਹਨਾਂ ਇੱਕ ਛੁੱਟੀ ਹੁੰਦੀ ਆ, ਮੈਂ ਦਿਹਾੜੀ
ਉਹ ਮਾਈ ਮਾਰੀ ਜਾਂਦਾ
ਕੰਡੇ ਦੀ ਕੰਡੇ।
ਕਹਿੰਦੇ ਇੱਥੇ ਆ ਗਏ ਏਰੀਆ ਤੇ ਆਉਣ ਦਾ 1% ਵਾਲਾ। ਕੰਮ ਖਤਰੇ ਵਾਲਾ।
ਓਏ ਪਿਛਲੀ ਗਰੀ ਇੱਥੇ ਸੀਗੇ, ਪਪੂਲਰ ਛੋਟੇ ਸੀ ਹਨਾ?
ਕਿਵੇਂ?
ਪਿਛਲੀ ਗਰੀ ਪਪੂਲਰ ਛੋਟੇ ਸੀ ਹਨਾ, ਜਦੋਂ ਆਪਾਂ ਪਿਛਲੀ ਗਰੀ ਆਏ ਆ ਚੱਕਣ।
ਹਾਂ ਠੀਕ ਜੇ ਸੀਗੇ ਉਹ।
ਠੀਕ ਕਾਹਨੂੰ ਸੀ, ਛੋਟੇ ਸੀ। ਇੱਕ ਸਾਡਾ ਟਰੈਕਟਰ ਵੀ ਧੱਕਾ ਸਟਾਰਟ ਹੈ ਜੀ, ਕੱਢ ਕੇ ਖੜਾਉਣੀ ਪੈਂਦੀ ਹੈ ਟਰਾਲੀ। ਜੇ ਟਰਾਲੀ ਭਰ ਗਈ ਉਹਨੇ ਤੂੰ ਪਹਿਲਾਂ ਹੀ ਆਏ ਹੋ ਗਿਆ ਵਾ। ਏ ਭਈਆ ਉਤਰਿਆ ਹੋਣਾ, ਤੈਨੂੰ ਬਾਜਾ ਲਿਆ ਵਾ। ਚਲੋ ਚਲੋ ਕਰੋ ਸਿੱਧੀਆਂ ਪੱਲੀਆਂ ਜੀਆਂ।
ਮੈਂ ਪਿੰਡ ਜਾਣਾ ਆ।
ਕਿਉਂ, ਕੀ ਗੱਲ ਆ?
ਮੈਂ ਤਾਂ ਪਿੰਡ ਜਾਣਾ।
ਨਾ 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 ਨਾ।
ਆਹ ਟੰਗ ਦੀ ਆਪਣਾ ਓਏ ਜਗਾੜ ਆ
ਆ ਹੜ ਓਏ,
ਚਲੋ ਚਲੋ ਲਾਓ ਪੱਲੀਆਂ ਯਾਰਾ, ਤੁਸੀਂ ਤਾਂ ਦੇਖਣ ਲੱਗ ਗਏ ਹੋ।
ਟਰਾਲੀ ਥੱਲੇ ਰੱਖ ਦੇ।
ਤੂੰ ਉਤਰਿਆ
ਉਹਦੇ ਬੱਚੇ ਦੀ ਐਂ ਕਰਦੇ ਆ, ਇਹਦਾ ਗੇੜਾ ਭਰ ਲੈਨੇ ਆ।
ਆ ਇਹ ਤਾਂ ਇਹਦੇ ਨਾਲ ਹੀ ਆ ਜਾਣੀ ਆ।
ਇਹਦਾ ਗੇੜਾ ਭਰ ਕੇ ਜਿਹੜੀ ਬੱਚੀ ਇੱਧਰ ਆਏ ਹੋਣੀ ਸਿੱਧੀ ਗਾਂ ਇੱਧਰ।
ਨਹੀਂ ਉਹ ਚੱਕ।
ਫਾਇਦਾ ਨੁਕਸਾਨ ਨਾ ਕਰੋ ਯਾਰ ਚੀਜ਼ ਦਾ। ਪਰੇ ਚੱਕ ਪੱਲੀ
ਪਰੇ ਕਰ। ਹੁਣ ਤਾਂ ਗਰਮ ਹੋਇਆ ਪੱਠਾ ਇਹ ਹੈ।
ਤੇ ਟੰਗਲੀ ਕਾਹਦੇ ਦੀ ਆ? ਉਹ ਵਿੱਚੋਂ ਵੀ ਚੱਕ ਸਾਰੇ ਦਾ ਵਿੱਚ ਮਾਰਦੇ ਉਹ।
ਵਿੱਚ ਪਰੇ ਨੂੰ ਦੋ ਹੱਥ ਨਾਲ ਬਾਹਰ ਕਰੇ, ਹੱਥ ਨਾਲ ਖਿੱਚ।
ਸਰੋਂ ਬੀਜੀ ਲੱਗਦੀ ਨਹੀਂ ਕਣਕ ਦੀ। ਚਲੋ ਬੈਂਗਣ।
ਸਰੋਂ ਦੀ ਕਣਕ ਸੀ ਕਹਿੰਦਾ।
ਸਰੋਂ ਭੈਣ ਚੋਦੀ ਇਹ ਜੀ ਹੁੰਦੀ ਆ। ਆ ਇਧਰੋਂ ਕੱਢਣਾ ਸੀ ਪਹਿਲਾਂ ਗੱਟ, ਪਹਿਲਾਂ ਮਰਾ ਦਈਏ। ਉਹ ਲਿਆ ਇਧਰੋਂ ਕੱਢ ਲੈ ਰਸਾ ਵਿੱਚੋਂ ਖਿੱਚ ਲੈ ਸਾਰਾ ਹੁਣ। ਕੱਢੀ ਛੱਡ ਦੇ।
ਖਿੱਚੋ ਤਾਂ ਸਹੀ। ਇੱਕ ਗੇੜਾ ਹੋਰ ਹੋਊ ਇਹ ਟਰਾਲੀ ਦਾ। ਥੋੜਾ ਜਿਹਾ ਪਈ ਆ, ਥੋੜੀ ਜਿਹੀ ਉਧਰ ਪਈ ਆ।
ਵੀਰਿਓ, ਇਹ ਟਰਾਲੀ ਜਾਂਦੀ ਪਈ ਤੂੜੀ ਦੀ ਭਰੀ ਹੋਈ। ਉਹ ਚੱਲੇ ਆਣ ਕੇ ਮਹਿੰਦਰਾ ਕੋਲੋਂ ਭਰ ਲਈ ਤੂੜੀ। ਚੱਲੇ ਆ ਖੜਾ ਇੱਕ ਸਾਹਿਬ ਦਾ ਮੁੰਡਾ, ਇਨਕਾ ਲਾਈ ਡੱਬੀਆਂ ਪਰਨਾ ਬੰਨਿਆ ਹੋਇਆ। ਚਾਚਾ ਜੀ ਚਲੇ ਗਏ ਮੂਹਰੇ, ਉੱਪਰ ਟਰੈਕਟਰ ਚਲਾਉਂਦਾ ਸੁੱਕਾ। ਕਹਿੰਦੇ ਦੇਖਦੇ ਆ, ਚੱਲੋ ਸੇਵਕਾ ਪਿੱਛੇ ਹੀ ਚੱਲ, ਕੰਮ ਖਤਰੇ ਵਾਲਾ ਹੀ ਲੱਗਦਾ।
ਆਹ ਦੇਖ ਤਾਂ।
ਹਾਂ, ਚਲੋ ਸੇਵਕਾ ਪਿੱਛੇ ਹੀ। ਕਿਵੇਂ ਨੀ ਚੜੀ ਰਹਿੰਦਾ ਟਰਾਲੀ ਦੇ ਪਿੱਛੇ ਦੀ।
ਹਾਂ।
0.5 ਕਰ ਲੈਣਾ ਸੀ, 0.5।
ਲਓ ਜੀ, ਆਹ ਦੂਜਾ ਗੇੜਾ ਭਰਾਂਗੇ ਹੋਰ।
ਰੀਝ ਤਾਂ ਦੇਖਦਾ ਸੀ, ਪੂਰੀ ਰੀਝ ਨਾਲ ਲੱਗਿਆ ਪਿਆ। ਡੈਡੀ ਤੂੰ ਬਣਾ, ਇਹਨੇ ਢਿੱਲੀ ਛੱਡ ਦੇਣੀ ਆ। ਚੱਕ ਪੈ ਗਈ, ਪੈ ਗਈ ਤੇ ਉਹ ਪੱਕ ਦੀ ਯਾਰੀ।
ਠੀਕ ਆ, ਉਹ ਤਾਂ ਨਹੀਂ।
ਬਹੁਤ
ਤੇਰੇ ਬਾਝੋਂ ਜੀਣਾ ਸਿੱਖਿਆ ਨਾ, ਸਾਥੋਂ ਸਹਿਣਾ ਹੋਣ ਜੁਦਾਈਆਂ। ਹਵਾ ਚੱਲ ਪਈ ਨਾ। ਇਹ ਬਾ ਹੇਕ ਚ ਕਮਾਲ ਆਪਣੀ ਚ। ਦੇਖੋ ਝੱਖੜ ਝੁੱਲ ਗਏ, ਕਹਿੰਦੇ ਨੀਲਾ ਨੀਲਾ ਹੋ ਗਈ ਮਿੱਤਰੋ।
ਕਹਿੰਦੇ ਧੁੱਪ ਕੜਾਕੇ ਨਿਕਲ ਧੁੱਪ ਫੇਰ ਓਏ।
ਹੈ।
ਮਿੱਤਰਾਂ ਨਾਲ ਖੱਟ ਕੇ
ਕਹਿੰਦੇ ਇੱਕ ਤਾਂ ਜੰਗ ਜਿੱਤ ਲਈ।
ਹਾਂ।
ਬਸ ਦੂਜੀ ਜਿੱਤਣ ਚੱਲੇ ਆ।
ਦੂਜੀ ਵੱਲ ਨੂੰ ਚੋਬਰ ਤਿਆਰ ਨੇ।
ਉਹ ਤਿੰਨ ਬੰਦੇ ਚੱਲੇ, ਉਹ ਉਹਦੇ ਪਹੁੰਚ ਗਏ, ਤਿੰਨ ਆ ਚੱਲੇ ਪਿੱਛੇ ਪਿੱਛੇ।
ਕਹਿੰਦੇ ਝੋਟੇ ਵੁੱਕਦੇ ਜਾਂਦੇ ਆ, ਕਹਿੰਦੇ ਪਨਾਮਾ ਦੇ ਜੰਗਲਾਂ ਵਿੱਚ ਦੀ ਜੰਗਲੋਂ ਜੰਗਲ ਹੀ ਹੋਇਆ ਪਿਆ।
ਜੰਗਲਾਂ ਜੰਗਲ ਹੋਇਆ ਪਿਆ ਮਾਮਾ, ਬੰਦੇ ਲੱਭਦੇ ਫਿਰਦੇ ਆ।
ਤੇ ਲੱਭਦੇ ਫਿਰਦੇ ਆ, ਕਹਿੰਦਾ ਜੀ ਸੂਰ ਦਾ ਅਚਾਰ ਪਾਉਣਾ ਗੱਭਰੂਆਂ ਨੇ।
ਇਹ ਭੁੱਖੇ ਤੇ ਆਏ ਫਿਰਦੇ ਆ, ਰੋਟੀ ਪਾਣੀ ਮਿਲਿਆ ਕੋਈ ਨਹੀਂ ਅੱਜ, ਪਾਣੀ ਦੇ ਕੰਮ ਚੱਲਦਾ। ਹਾਂ,
ਪਾਣੀ ਤੇ ਨਲਕੀਆਂ ਦਿੱਤੀਆਂ ਹੋਈਆਂ ਚੋਬਰਾਂ ਨੂੰ।
ਕਹਿੰਦੇ ਪਤਾ ਤਾਂ ਲੱਗਦਾ ਨੀ ਕਿੱਧਰ ਨੂੰ ਜਾਣਾ ਵਾ, ਸਾਰੇ ਪੈਰ ਗੱਟੇ ਭੈਣ ਦੇ ਵੱਢੇ ਪਏ ਆ। ਆਹ ਇੱਧਰ ਗਿੱਲਾ ਚੋਪਰ
ਗਿੱਲਾ, ਧਿਆਨ ਨਾਲ।
ਹਵਾ ਚੱਲ ਪਈ, ਹੁਣ ਕਿੱਧਰ ਨੂੰ ਜਾਣਾ ਪਤਾ ਨਹੀਂ ਲੱਗਦਾ।
ਗਾਂਹ ਵੀ ਗਿੱਲਾ ਵਾ।
ਰਾਹ ਵੀ ਗਿੱਲਾ ਚੋਪਰ।
ਪੰਡੋ ਪੰਡੀ ਹੋ ਗਿਆ, ਪੰਡੋ ਪੰਡੀ।
ਉਹ ਬੱਟੋ ਬੱਟ ਹੋ ਜਾ। ਉਹ ਚੋਪਰ ਦਾ ਗਾਰੇ 'ਚ ਪੈਰ ਪੈ ਗਿਆ ਓਏ ਚੋਪਰ ਦਾ।
ਕੀ ਹੋ ਜਾਣਾ ਕੰਮ
ਕਹਿੰਦੇ
ਉਹ ਕੰਮ ਕੱਟੋ ਕੱਟੀ।
ਬੱਟਾਂ ਉੱਤੇ ਕਣਕਾਂ ਐ ਲੱਗ ਜੂ ਕੰਮ ਨੱਸ ਪੂਜਾ ਲੈਣ। ਕੱਚੀ ਕਣਕਾਂ ਨੂੰ ਅੱਗ ਲੱਗ ਜਾਊਗੀ ਨਾ ਬੱਟਾਂ ਉੱਤੇ ਨੱਚ ਕੁੜੀਏ।
ਇੱਧਰ ਹੋਊ ਯਾਰ।
ਲੱਭ ਗਿਆ ਰਾਹ ਓਏ। ਉਹ ਉਹਦੇ ਘਰ ਦਿਖਣ ਲੱਗ ਗਏ ਓਏ, ਘਰ ਦਿਖਣ ਲੱਗ ਗਏ, ਬਾਰਡਰ ਤੇ ਪਹੁੰਚ ਗਏ।
ਟਰੈਕ ਲਿਆਉਣਾ। ਆਹੋ ਆ ਜਾ। ਆਹੋ।
ਦੇਖੀ ਭੈਣ ਦਾਨੀ ਬਾਨੀ ਮਾਂ ਗੋਲੀ ਨਾ ਚਲਾ ਦੇਣ ਆਪਣੇ ਤੇ। ਉਹ ਘਰ ਦਿਖਣ ਲੱਗ ਗਏ ਓਏ, ਬਾਰਡਰ ਆ ਤਾਂ ਗਿਆ।
ਪਹਿਲਾਂ ਬੱਲੀਆਂ ਦਾ ਪਾ ਲਓ ਹੁਣ। ਲੈ, ਪੰਡਾਂ ਪਾਈਆਂ ਨੇ, ਟਰੈਕਟਰ ਦੀ ਪੈ ਗਈ ਇਹਨੂੰ।
ਓਏ ਪੱਲੀਆਂ ਹੀ ਪਾ ਲੈਂਦੇ ਆ ਪਹਿਲਾਂ ਇਹ ਐਵੇਂ ਭੈਣ ਦੰਨੇ ਗਾਲਾਂ ਤੈਨੂੰ ਇਹ।
ਇਹ ਅੱਡ। ਉਹ ਤੂੰ ਤੰਗਲੀ ਤਾਂ ਲਿਆ ਇੱਧਰ।
ਤੇਰੇ ਕੋਈ ਗੋਲੀ ਗਾਲੀ ਮਾਰੂ ਤਾਂ ਪਤਾ ਨਹੀਂ ਲੱਗਦਾ ਹੁੰਦਾ। ਫੇਰ ਨਾ ਕਹੀ ਇਹਨਾਂ ਬੰਦੇ ਦੋ ਆਪਣੇ ਰਗੜੇ ਗਏ।
ਜਾਓ ਫਿਰ ਲੈ ਆਓ ਹੁਣ ਦੋਨੇ ਜਾਣੇ ਗਾਹਾਂ ਉੱਤੇ ਸਟਾਰਟ ਹੋਣਾ ਹੈਗਾ ਵੀ ਧੱਕਾ ਸਟਾਰਟ।
ਆਇਆ ਗਾਂਹ ਵਾਲੇ ਬੰਦਾ।